ਹੈਲੋ ਗਾਇਸ ਕਰੋ। Hello guys,
ਸਤਿ ਸ਼੍ਰੀ ਅਕਾਲ, welcome to our vlog. ਤੂੰ ਹੈਲੋ ਹੀ ਠੀਕ ਆ ਕਹਿੰਦੀ, ਇੱਦਾਂ ਨਹੀਂ ਬੋਲਣਾ ਆਪਾਂ। ਪਹਿ ਪਹਿ- ਪਹਿਲਾਂ ਇਹ ਦੱਸ, ਇੱਥੇ ਨੀਚੇ ਬੈਠ, ਨੀਚੇ ਬੈਠ, ਬੈਠ।
welcome ਕਹਿੰਦੀ ਹੈ।
ਇਹ ਦੱਸ, ਇਹ ਕਿੰਨਵਾਂ ਸੂਟ ਆ ਤੁਹਾਡਾ ਦੋਨਾਂ ਦਾ?
ਸਹੀ ਬੈਠ।
ਕਿੰਨਵਾਂ ਸੂਟ ਹੈ?
ਸੋਹਣਾ ਸੂਟ ਤੇਜੂ ਦਾ
ਇਹ ਹੇਜੂ ਦਾ ਸੂਟ ਤਾਂ ਹੈਗਾ ਹੀ ਆ, ਇਹ ਕਿੰਨਵਾਂ ਸੂਟ ਹੈ ਤੁਹਾਡੇ ਦੋਨਾਂ ਦਾ?
ਕਿਆ ਸੋਹਣਾ ਸੂਟ ਹੈ ਨਾ ਸੋਹਣਾ। ਕਿਆ ਸਾਰੇ ਜਣੇ ਦੱਸੋ ਮੇਰਾ ਸੂਟ ਸੋਹਣਾ? ਪੁੱਛੋ।
ਇਹ ਇਹ ਮਹੀਨੇ ਵਿੱਚ ਕਿੰਨਵਾਂ ਸੂਟ ਆ, ਪੁੱਛ ਮੰਮੀ ਨੂੰ ਤੇਰਾ।
ਸੂਟਾਂ ਦਾ ਸੂਟ ਨਹੀਂ ਕਾਊਂਟ ਕਰੀਦੇ ਹੁੰਦੇ ਹੈ ਨਾ, ਨਹੀਂ ਕਰੀਦੇ ਹੁੰਦੇ ਨਾ ਇਹਨੂੰ।
ਕਿਉਂ ਨਹੀਂ ਕਰੀਦੇ ਹੁੰਦੇ ਕਾਊਂਟ ਹੈ? ਕਿਉਂ ਨਹੀਂ ਕਰੀਦੇ ਹੁੰਦੇ?
ਤੇ ਹੁਣ ਕਹਿੰਦੀ ਮੈਨੂੰ ਚੁੰਨੀ ਵੀ ਦਿਓ ਨਾਲ। ਹੁਣ ਮੈਂ ਚੁੰਨੀ ਵੀ ਆਪਣੀ ਕੱਟ ਕੇ ਦੇ ਦਾਂ ਇਹਨੂੰ, ਅੱਜ ਸੂਟ ਤਾਂ ਬਣਵਾਤਾ।
ਨਹੀਂ, ਇਹਦੇ ਗੁੱਤ ਤੇ ਪਰਾਂਦਾ ਵੀ ਲਾ ਦੀ ਫਿਰ, ਗੁੱਤ ਕਰਦੀ ਨਹੀਂ ਤਾਂ ਮੰਮੀ ਤੋਂ ਕਰਾ ਲਈ ਨਾ, ਤੋਂ ਵੀ ਕਰਾ ਲਈ।
ਰਿਸ਼ਤੇ ਥੋੜੇ ਇਹ ਤਾਂ ਕੁੜਤੀ ਟਾਈਪ ਹੈ, ਇਸ ਤੇ ਪਰਾਂਦਾ ਨਹੀਂ ਨਾ ਸਹੀ ਲੱਗਣਾ।
ਨਹੀਂ, ਛੋਟੀ ਮੇਰੀ ਦਾ,
ਉਹ ਵੀ ਪਾਈ ਬੈਠੀ ਹੈ, ਉਹ ਫਰੋਕ ਪਾਈ ਬੈਠੀ ਹੈ, ਉਹ ਇਕੱਠੀ ਹੋਈ ਹੈ।
ਛੋਟੀ ਦਾ ਹੀ ਪਾਇਆ, ਡਾਈਪਰ ਹੀ ਨਜ਼ਰ ਆਉਂਦਾ ਉਹਦਾ ਤਾਂ।
ਕੋਈ ਨਹੀਂ, ਸੁੱਤੀ ਹੈ ਨਾ ਹਲੇ, ਪਾਇਆ ਨਹੀਂ।
ਇਹਦਾ ਵੀ ਬਣ ਗਿਆ।
ਚੁੰਨੀ ਤਾਂ ਛੱਡ ਮੇਰੀ।
ਹਾਂਜੀ ਹੇਜੇ ਹੇਜੇ
ਹੁਣ ਅਸੀਂ ਵੀਡੀਓ ਬਣਵਾਵਾਂਗੇ ਬਾਹਰ ਜਾ ਕੇ।
ਹੈ ਕਿਹੜੀ ਵੀਡੀਓ? ਹੇਜਲ, ਇੰਨੇ ਸੂਟ ਨਹੀਂ ਸਵਾਈ ਦੇ ਹੁੰਦੇ।
ਅਸੀਂ ਆ ਕੀ ਡਰਾਮੇ ਹੈ, ਇਧਰ ਖਾ ਵੀ ਲਿਆ ਕਰ। ਹੂੰ
ਅੱਜ ਕੜੀ ਚੌਲ ਬਣਾਏ ਆ।
ਹੂੰ ਬਹੁਤ ਸਵਾਦ ਲੱਗਦੇ।
ਹੈਂ ਹੇਜਲ, ਤੂੰ ਨਹੀਂ ਖਾਂਦੀ?
ਫੇਵਰੇਟ ਹੈ ਮੇਰੇ।
ਹੇਜਲ ਪਹਿਲੇ ਹੀ ਖਾ ਗਈ, ਖਾਲੀ ਚੌਲ ਹੀ ਖਾਦੇ ਨੇ ਇਕੱਲੇ।
ਲੋਕਾਂ ਦਾ ਸ਼ਾਹੀ ਪਨੀਰ ਫੇਵਰੇਟ ਹੁੰਦਾ, ਮੇਰੇ ਕੜੀ ਚੌਲ ਫੇਵਰੇਟ ਹੈ।
ਹੇਜੂ, ਹੇਜੇ
ਸੁੱਕੇ ਚੌਲ ਖਾਦੇ ਆ ਸਭ ਦੇ ਨਾਲ, ਇਦਾਂ ਹੀ ਕਰਦੇ, ਸਬਜ਼ੀ ਖਾ ਕੇ ਨਹੀਂ ਰਾਜੀ।
ਕਿੱਦਾਂ ਦੇ ਬਣੇ ਫਿਰ? ਮੈਂ ਵੀ ਖਾਵਾਂ।
ਪੁੱਛਦੇ ਪਏ ਹੋ ਕਿੱਦਾਂ ਦੇ ਬਣੇ। ਇੱਕ ਪਲੇਟ ਖਾ ਚੁੱਕੇ ਹੋ ਤੁਸੀਂ ਪਹਿਲਾਂ, ਜਦ ਨਹੀਂ ਪਤਾ ਲੱਗਿਆ ਕਿੱਦਾਂ ਦੇ ਸੀ।
ਨਹੀਂ, ਹੁਣ ਮੈਂ ਕਿਹਾ ਕੁਛ ਅਲੱਗ ਪਾਤਾ ਹੋਊਗਾ ਵਿੱਚ।
ਹੂੰ ਕਿਉਂ ਅਲੱਗ ਕੀ ਪਾਤਾ ਹੁਣ ਇਹਦੇ ਵਿੱਚ? ਹੂੰ ਜੋ ਬੜਾ ਭੁੱਲ ਗਈ ਕੜੀ ਚ।
ਓਹੋ, ਚੱਲ ਪਾ ਕੇ ਲਿਆ, ਮੈਂ ਖਾਣਾ।
ਹੁਣ ਠੰਡੀ ਹੋ ਗਈ ਹੈ।
ਹੂੰ ਉਹ ਹਲੇ ਤੱਕ ਸੁੱਤੇ ਆ।
ਉਹ ਉੱਠ ਗਈ ਜਦ ਉਹਦੇ ਕਿੱਥੇ ਫਸ ਗਈ ਜਾ ਕੇ।
ਕੀ ਹੈ? ਗੰਦੇ ਕੰਮ ਆਪ ਕਰਦੀ, ਚੀਕਾਂ ਨਾ ਮਾਰਨ ਚ ਬੇੜਾ ਮਾਰਦਾ। ਉਹਦੇ ਪਿੱਛੇ ਕੋਕਰਾ ਆ, ਬੈਠੀ ਰਹਿ, ਕੋਕਰਾ ਆ ਪਿੱਛੇ ਆ, ਆ ਗਈ, ਆ ਗਈ ਕੀੜੀ, ਆ ਗਈ ਕੀੜੀ, ਆ ਗਈ।
ਹੂੰ ਕੋਕਰਾ ਕੀੜੀਆਂ ਆ ਗਈ, ਕੀੜੀਆਂ ਆ ਗਈ, ਕੀੜੀਆਂ।
ਨਹੀਂ ਡਰਦੀ, ਪਹਿਲਾਂ ਡਰਦੀ, ਹੁਣ ਨਹੀਂ ਡਰਦੀ।
ਰੋਟੀ ਖਾ ਲਈ, ਫਿਰ ਤਿਆਰ ਹੋ ਕੇ ਵੀਡੀਓ ਬਣਾਣੀ ਸਾਡੀ ਰੀਲ ਵਾਲੀ।
ਕਿਹੜੀ ਵੀਡੀਓ ਬਣਾਣੀ ਆ? ਅੱਜ ਨਹੀਂ ਮੇਰੇ ਤੋਂ ਟਾਈਮ ਹੈਗਾ। ਇਹ ਜੇ ਆ ਬਿਜ਼ਨਸਮੈਨ ਹੀ ਆ,
ਹੂੰ ਬੜਾ ਬਿਜ਼ਨਸਮੈਨ ਬਣੇ ਤੇ ਟਾਈਮ ਲਿਆ। ਉਹ ਦੇ ਦਿੰਦੇ ਆ, ਬਹਿਣ ਨਹੀਂ ਦਿੰਦੀ ਕਿਸੇ ਨੂੰ, ਚਾਹੇ ਲੱਤ ਟੁੱਟ ਜੇ ਅਗਲੇ ਦੀ।
ਝੂਟੇ ਝੂਟੇ ਮਾਟੇ।
ਕਲਰ ਕਿੰਨਾ ਸੋਹਣਾ ਲੱਗਦਾ ਨਾ ਤੇ ਸੂਟ ਦਾ ਫੇਰ ਦਾ।
ਹਾਂ, ਐਵੇਂ ਮਾਰਦੀ। ਹੇਜਲ ਦਾ ਸੋਹਣਾ ਲੱਗਦਾ, ਤੇਰਾ ਨਹੀਂ।
ਉਹ ਦੇਖ, ਉਹ ਪਜਾਮਾ ਦਾ ਕਰ ਲਿਆ ਕੰਮ।
ਫਟ ਗਿਆ ਪਜਾਮਾ।
ਲੱਤਾਂ ਥੋੜੀਆਂ ਕਰਕੇ ਤਾਂ ਖੜੀ ਹੋ ਜਾ, ਖੜੀ ਹੋ, ਕੋਈ ਗੱਲ ਨਹੀਂ।
ਕੋਈ ਨਹੀਂ, ਟਾਈਟ ਸੀਤਾ ਸੀ ਨਾ ਤਾਂ ਏਦਾਂ ਹੋਣਾ ਸੀ।
ਜਾ ਦਾਦੂ ਦਿਖਾ ਗਿਆ ਆਹੋ, ਦੇਖੀ ਤਾਂ ਪੜ ਕੇ ਤੂਨੇ ਉਹ ਟੈਟ ਸੀ ਨਾ, ਲੱਤਾਂ ਚੌੜੀਆਂ ਕੀਤੀ, ਆਸਣ ਛੋਟਾ ਹੀ।
ਫਟ ਗਿਆ ਪਜਾਮਾ, ਜਾਓ।
ਇਹਦਾ ਤਾਂ ਖੁੱਲ ਗਈ ਬੁਟੀਕ ਆਪਣੀ ਹੈ।
ਹਾਂ।
ਨਵਾਂ ਸੂਟ ਨਵਾਂ ਹਲੇ ਸੀਤਾ ਪਹਿਲੀ ਵਾਰੀ ਪਾਇਆ, ਉਹ ਵੀ ਫਟ ਗਿਆ ਹੈ।
ਨਹੀਂ, ਪਾਉਣ ਦਾ ਵੀ ਢੰਗ ਹੋਣਾ ਚਾਹੀਦਾ ਕਿ ਨਹੀਂ?
ਪਾਉਣ ਦਾ ਕਿ ਨਿਆਣਿਆਂ ਨੂੰ ਕੀ ਪਾਉਣ ਦਾ ਢੰਗ ਹੋਣਾ ਹੈ?
ਹੂੰ। ਪਵਾਓ ਚੰਗੀ ਤਰ੍ਹਾਂ।
ਲੈ ਆਪ ਪਾਣਾ ਨਿਆਣੇ।
ਹਾਂ।
ਉਹ ਥੱਲੇ ਬੈਠੀ ਕਰਦਾ ਚੜ।
ਉਹ ਉੱਧਰ ਗਿਆ ਹੋਣਾ, ਉੱਧਰ ਗਿਆ।
ਨਹੀਂ, ਆਸਨ ਛੋਟਾ।
ਆਸਣ ਵੱਡਾ ਕਰ ਦਿੱਤਾ ਆ।
ਹੂੰ, ਇਹ ਜੇ ਇਹ ਕੀ ਗੰਦੇ ਕੰਮ ਕੀਤੇ ਤੂੰ?
ਆਸਣ ਛੋਟਾ ਆ,
ਹਾਂ,
ਵੱਡਾ ਕਰ ਦਿੱਤਾ ਲੈ।
ਲੈ ਇਹ ਜੇ ਹੋ ਗਿਆ ਠੀਕ। ਕਹਿ ਦਾਦੀ ਜੇ ਹੁਣ ਮੇਰੇ ਪ੍ਰੋਬਲਮ ਆਈ ਸੂਟ ਨੂੰ,
ਹਾਂ, ਫੇਰ ਅਸੀਂ ਸੂਣੇ ਸੀਣੇ ਬੰਦ।
ਸੀਨੇ ਬੰਦ ਕਰ ਦੋ।
ਫੇਰ ਅਸੀਂ ਸੀਣੇ ਬੰਦ ਕਰ ਦੇਣੇ ਆ, ਫਿਰ ਬੁਟੀਕ ਤੇ ਜਾਓ।
ਹਾਂ ਠੀਕ ਆ।
ਹਾਂ।
ਆ ਕੀ ਹੁੰਦਾ ਇਹ? ਜਲਦੀ ਬੋ- ਕਾਕੇ ਦੀ ਬੋਤਲ ਉੱਤੇ ਰੱਖੀ ਏ, ਢੱਕਣ ਰੱਖਿਆ ਹੋਇਆ। ਓਏ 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 ਓਏ, ਏਦਾਂ ਨਹੀਂ ਮਾਰਨਾ, ਗੰਦਾ ਬੱਚਾ, ਮਾਰੀ ਦਾ ਥੋੜਾ ਹੁੰਦਾ। ਮਾਰਦੀ ਲੱਤਾਂ ਮਾਰਦੀ ਉਹਦੇ। ਹੈਂ, ਹੁਣ ਨਹੀਂ ਡਰਦੀ, ਪਹਿਲਾਂ ਡਰਦੀ ਹੁੰਦੀ ਸੀ ਇਹ। ਡਰਦੀ ਐ ਜੂ? ਓਏ ਆ ਕੀ ਹੁੰਦਾ? ਪਜਾਮਾ ਫਟ ਗਿਆ ਨਾ ਫੇ। ਫੱਲਾ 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 ਜਾ ਕੇ। ਓਏ ਇਹ ਜੇ ਕੰਘੀ ਕਰਾ ਲਾ ਜਾ। ਗਿਆ ਆ ਗਈ, ਕਿੱਥੇ ਗਈ? ਲੱਭੀ ਆ ਹੁਣ, ਗਈ ਵਿੱਚ ਲੱਭੀ ਆ ਹੁਣ, ਲੱਭੀ ਆ। ਆ ਕਿੱਥੇ ਗਈ? ਗਈ ਹੁਣ ਬਸ, ਉਹਨੇ ਨਹੀਂ ਆਣਾ ਹੁਣ। ਉਹ ਗਈ, ਉਹਨੇ ਨਹੀਂ ਆਣਾ ਹੁਣ, ਗਈ ਆਪਣੇ ਘਰੇ, ਆਪਣੇ ਘਰ ਗਈ। ਨਾ ਬਾੜੀ ਥੱਲੇ ਨੋ। ਹੇਅਰ ਡਰੈਸਰ ਆਏ ਆ ਹੇਜੂ, ਹੇਅਰ ਡਰੈਸਰ ਆਏ ਆ। ਹਾਂ, ਕੌਣ ਹੈ? ਦਾਦੀ ਮੰਮਾ। ਹਾਂ, ਬਾਲ ਬਾਲੋ ਜਲਦੀ ਕਰੋ। ਤੂੰ ਇੱਧਰ ਹੀ ਚੇਪੂ ਬਣੀ ਰਹਿੰਦੀ, ਤੂੰ ਵੀ ਮੰਮੀ ਕੋਲ ਕਰਾ ਲੈਣਾ ਸੀ।
ਫਿਰ ਵੀ ਚੇਪੂ ਹੋਣਾ ਹੀ, ਸਿੱਧੇ ਕਰਕੇ ਹੀ ਹੋਣੀ ਸੀ ਉਹ ਵੀ।
ਐਵੇਂ ਹੀ ਸਿੱਧੇ ਕਰਕੇ ਕਿਤੇ ਗੋ ਉਹ ਹੋਇਆ ਨਹੀਂ ਕਿਤੇ, ਗੁੱਤ ਬਣਾ ਲਾ।
ਨਹੀਂ, ਉਹ ਤੋਂ ਬਾਅਦ ਕਿੱਥੇ ਜਾਣਾ।
ਨਹੀਂ ਦੌੜ ਫੇ, ਚੱਲ ਗੈਟ ਆਊਟ। ਤੂੰ ਮੇਰਾ ਬੱਚਾ ਸੋਹਣਾ ਬਣ ਦਾਦੀ ਕੋਲੋਂ।
ਆ ਦੇਖ ਮੇਰਾ ਕੋਕੂ ਪਾਰਾ।
ਹਾਂ, ਉਹ ਦੁੱਧ ਕੱਢਿਆ ਹੋਇਆ ਉਹਨੇ।
ਰੁਮਾਲ ਲਿਓ, ਉਹ ਰੱਖਿਆ ਉਹਨੇ।
ਟਮਾਟਰ ਬੜੇ ਮਜ਼ੇਦਾਰ, ਵਾਹ ਟਮਾਟਰ ਬੜੇ ਮਜ਼ੇਦਾਰ ਹੈ। ਹੈ ਜੀ ਟਮਾਟਰ ਬੜੇ ਮਜ਼ੇਦਾਰ ਆ। ਟਮਾਟਰ ਆ ਤੇ ਸਾਡਾ ਟਮਾਟਰ ਟਮਾਟਰ ਅਰੇ ਓ ਓਏ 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 ਗੰਦਾ ਬੱਚਾ। ਆਜੋ ਆਜੋ ਪਾਪਾ ਕੋ ਆਜੋ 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 ਆਜੋ।
ਦੇ ਦੇ ਕਿਦਾਂ।
ਓਏ ਓਏ ਹੋ ਗਈ।
ਸਭ ਮਾਵਾਂ ਧੀਆਂ ਇੱਕੋ ਜਿਹੀਆਂ ਬਣੀਆਂ ਆ, ਇੱਕੋ ਜਿਹੀ ਡਰੈਸ ਪਾਈ ਆ।
ਆਜੋ ਆਜੋ ਆਜੋ। ਸਾਰਿਆਂ ਨੇ ਇੱਕੋ ਜਿਹੇ ਸੂਟ ਪਾਏ ਹੋਏ, ਸੇਮ ਸੇਮ ਹੈ।
ਹਾਂ, ਬਾਜੇ ਵਾਲੇ।
ਦਾਦੀ ਦਾਦੀ ਨਹੀਂ ਬਣੀ।
ਦਾਦੀ ਕੰਮ ਕਰਦੀ ਆਹੋ।
ਪ੍ਰੋਗਰਾਮ ਬੁੱਕ ਕਰਾ ਲਓ ਬਾਜੇ ਦਾ। ਹੈ
ਹਾਂ।
ਕਿੰਨੇ ਪੈਸੇ ਦਿਓਗੇ?
ਪੈਸੇ ਕੀ, ਉਹਨਾਂ ਨਾਲ ਗੱਲ ਕਰੀ, ਮਿਲ ਜਾਂਦਾ ਪੰਜ ਪੰਜ ਦਸ ਦਸ ਹਜ਼ਾਰ ਰੁਪਇਆ ਮਿਲਦਾ ਅੱਜ ਕੱਲ।
ਫੇਰ ਥੋੜੇ ਜਾਣਾ ਲੱਖ ਦੋ ਲੱਖ ਦੋ ਲੱਖ ਦੇਣੇ ਤਾਂ ਜਾ।
ਹੈਂ, ਫੇਰ ਨਹੀਂ ਜਾਣਾ? ਲੱਖ ਦੋ ਲੱਖ ਤੁਹਾਨੂੰ ਹੀ ਸੱਦਣਾ ਅਗਲਿਆਂ ਨੇ। ਹੈਂ, ਸਿੰਗਰ ਨਾ ਸੱਦ ਲੂ ਕੋਈ।
ਇੱਧਰ ਕਰ।
ਹਾਂਜੀ, ਆ ਜਾਓ, ਆ ਜਾਓ ਪਾਪਾ ਕੋ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਦੌੜ ਕੇ, ਦੌੜ ਕੇ, ਓਏ ਓਏ।
ਓਏ ਓਏ ਓਏ, ਉਹ ਕਾ ਕੋਸ਼ਿਸ਼ ਤਾਂ ਕਰਦੀ ਆ।
ਹਾਂ, ਲੈ ਤਿੰਨੇ ਹੋ ਗਈਆਂ ਤਿਆਰ ਹੈ। ਹੇਜੋ, ਹੋ ਗਏ ਸੀ ਰੈਡੀ? ਸੋਹਣਾ ਸੂਟ ਪਾ ਲਿਆ? ਦਿਖਾਓ ਸੂਟ ਕਿੱਥੇ ਆ? ਓ ਵਾਓ, ਮੰਮਾ ਨੇ ਵੀ ਪਾਇਆ, ਬਾਣੀ ਨੇ ਵੀ ਪਾਇਆ ਸੂਟ।
ਐਨੇ ਕਿੱਥੇ ਰੱਖੀ ਹੈ?
ਬਾਣੀ ਤਾਂ ਦੁੱਧ ਦੇ ਦੁਆਲੇ ਹੀ ਰਹਿੰਦੀ ਸਾਰਾ ਦਿਨ ਹੈ ਮੰਮੀ,
ਭੁੱਖ ਲੱਗੀ ਇਹਨੂੰ।
ਉਹਨੂੰ ਦੁੱਧ
ਸਾਰਾ ਦਿਨ ਭੁੱਖ ਹੀ ਭੁੱਖ, ਭੁੱਖ, ਭੁੱਖ।
ਉਹਨੂੰ ਦੁੱਧ ਤੋਂ ਸਿਵਾ ਕੰਮ ਕੀ ਆ? ਨਿਆਣਾ ਆ ਨਾ ਤੇ
ਨਿਆਣਾ ਆ।
ਭੁੱਖ ਲੱਗ ਜਾਂਦੀ ਨਾ, ਸੂਸੂ ਕਰਦੇ ਭੁੱਖ ਲੱਗ ਜਾਂਦੀ ਫਿਰ।
ਤਿੰਨ ਕੁ ਮਹੀਨੇ ਹੋ ਜਾਣੇ ਆ ਤੇ ਫੇਰ ਇਹਨੂੰ ਫਰਕ ਪੈ ਜਾਣਾ।
ਹਾਂਜੀ ਹੇਜੂ, ਕਿੱਦਾਂ ਵੇ? ਵੀਡੀਓ ਬਣਾਣੀ ਸੀ, ਰੀਲਾਂ ਬਣਾਉਣੀਆਂ ਅੱਜ?
ਇਹ ਨਿੱਕੀ ਨਿੱਕੀ ਦੀ ਫਰਾਕ ਵੀ ਸੋਹਣੀ ਆਈ ਆ ਨਾ, ਕਦੇ
ਹੂੰ।
ਸਹੀ ਹੈ ਜੀ।
ਉਹ ਪੀਕੋ ਕੀਤੀ ਮੈਂ ਉਹਦੇ ਲੈ ਆਂਦੀ ਨਾਲ।
ਹਾਂ, ਬਾਹਾਂ ਸੀ ਨਾ ਬਾਹਰ, ਬਾਹਰ ਨਹੀਂ ਲਵਾਈ ਦਾ ਫਾਇਦਾ ਹੋ ਗਿਆ।
ਹਾਂ ਹੇਜੂ, ਇੱਧਰ ਦੇਖ ਪਾਪਾ ਵੱਲ।
ਫਾਇਦਾ ਹੋ ਗਿਆ।
ਕੀ?
ਮੈਂ ਬਾਜੂ ਨਾਲ ਲਵਾਈ ਤੇ ਇਹਦੀ ਫਰੋਕ ਬਣ ਗਈ। ਬਾਜੂ ਦਾ ਕੱਪੜਾ ਨਾ ਇਹ।
ਹਾਂ,
ਤੇ ਪਜਾਮਾ ਬਣਵਾ ਲਿਆ ਤੇ ਇਹਦਾ ਸੂਟ ਬਣ ਗਿਆ, ਜੇ
ਹਾਂ,
ਸੋਹਣੇ ਬੱਚੇ
ਸਲਵਾਰ ਬਣਾ ਲਈ ਹੈ ਤੇ
ਇਹ ਨਹੀਂ ਸੀ ਬਣਦਾ ਫਿਰ
ਹੈ।
ਪਜਾਮਾ ਬਣਵਾ ਲਿਆ ਤੇ ਹੇਜਲ ਦਾ ਬਣ ਗਿਆ, ਜੇ ਸਲਵਾਰ ਬਣਾਉਂਦੀ ਫਿਰ ਵੀ ਕਹਿੰਦੀ ਦੇਖ ਦੇ ਲੱਛਣ ਬੋਲ ਨਾ ਕਹਿੰਦੀ ਨਾ।
ਕੀ ਕਹਿੰਦੀ? ਜਾਣ ਕੇ ਬੋਲਦੀ ਆ ਓਦਾਂ, ਜਿੱਦਾਂ ਤੂੰ ਬੋਲਦੀ ਨਾ, ਰੀਸ ਕਰਦੀ ਆ। ਹੈਲੋ ਗਾਇਸ,
ਠੀਕ ਕਰਦੀ। ਹੈਲੋ ਗਾਇਸ ਨਹੀਂ ਗਿਆ ਅੱਜ?
ਅੱਜ ਨਹੀਂ ਗਿਆ ਹੈਲੋ ਗਾਇਸ।
ਠੀਕ ਹੋ ਗਿਆ।
ਰੋਟੀ ਖਾ ਲਈ ਆ?
ਰੋਟੀ ਖਾਈ।
ਪਾਣੀ ਪੀਤਾ? ਉਹ ਆ ਵੀ ਗਈ ਜਾਂਦੀ, ਪੀਤਾ, ਖਾ ਲਈ।
ਹੁਣ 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 ਆ ਚੱਕੂ
ਓਏ ਓਏ, ਵਾਓ, ਹੇਜੂ, ਇਹ ਕਿਹਦੀ ਆ?
ਹਾਲੇ ਤਾਂ ਇਹਨੇ ਆਪਣਾ ਹਾਲੇ ਤਾਂ ਆਪਣਾ ਪਰਸ ਨਹੀਂ ਚੁੱਕਾ।
ਹੈਂ, ਲਾ ਲਓ ਫੇ, ਲਾ ਲਓ, ਜਲਦੀ ਲਾ ਲਓ। ਇਹ ਚੱਕ।
ਆ ਹੁਣ ਉਹ ਨਹੀਂ ਚੱਕਦਾ।
ਹਾਏ, ਲਿੱਥ ਗਿਆ ਸੀ, ਕੁਛ ਨਹੀਂ ਹੋਇਆ।
ਇੱਥੇ ਵੱਜਾ।
ਇੱਥੇ ਵੱਜਿਆ, ਅੱਛਾ।
ਲਾ ਲਾ ਹੁਣ ਗੋਗਲਸ ਲਾ ਲਾ ਆਪਣੇ।
ਹਾਂ, ਲਾ ਲਓ ਫੇ, ਲਾ ਲਓ।
ਆ ਨਹੀਂ, ਇਹ ਕਿਹੜਾ ਸਟਾਈਲ ਹੈ ਤੇਰਾ ਜੁੱਤੀ ਪਾਉਣ ਦਾ?
ਇਹ ਰਹਿੰਦੇ
ਜਿਹੜੀ ਪਿੱਛੇ ਕਰਨ ਵਾਲੀ ਹੈ ਉਹ ਅੱਗੇ ਕੀਤੀ ਹੋਈ ਹੈ। ਹੂੰ
ਏਦਾਂ ਹੀ ਆ ਨਿਆਣੇ, ਏਦਾਂ ਹੀ ਕਰਦੇ।
ਲਾ ਹੁਣ।
ਨਹੀਂ, ਇਹ ਕਿਹੜਾ ਸਟਾਈਲ ਹੈ?
ਇਹ ਹੈਗੀ ਤਾਂ ਇੱਕ ਕੁੜੀ ਆ, ਮੈਂ ਜ਼ਬਰਦਸਤੀ ਲਗਾ ਕੇ ਗਈ ਹੈ, ਮੇਰੇ ਆਪ ਝਾੜੂ ਮਾਰ ਦੇਣੀ ਸੀਗੇ ਉਹ ਖੁਦ ਨੇ
ਕ- ਆ- ਨਹੀਂ, ਇਹਦਾ ਸਟਾਈਲ ਦੇਖੋ ਇੱਧਰ, ਇਹ ਆ ਦੇਖੋ।
ਖੁਦ ਨੇ ਲਾਏ।
ਓ ਵਾਓ, ਹੇਜੇ, ਇਹ ਕਿਹੜਾ ਤਰੀਕਾ ਆ? ਹੁੜ ਹੁੜ ਦਬੰਗ ਦਬੰਗ, ਉਹ ਲਾਉਂਦੇ ਨੇ ਪਿੱਛੇ ਐਨਕ ਲਾਉਂਦੇ ਹੁੰਦੇ।
ਐਨਕ ਲਾਉਂਦੇ ਆ, ਹੇਅਰ ਬੈਂਡ ਥੋੜੇ ਲਾਉਂਦੇ ਨੇ।
ਇਹਨੇ ਹੇਅਰ ਬੈਂਡ ਲਾਇਆ ਹੋਇਆ ਆ।
ਇਹ ਹੇਅਰ ਬੈਂਡ ਲਾਇਆ।
ਉਹ ਮੁੰਡਾ ਸੀ, ਇਹ ਕੁੜੀ ਆ।
ਆਹੋ, ਇਹਨੇ ਤੇ ਹੇਅਰ ਬੈਂਡ ਹੀ ਲਾਣਾ। ਮੇਰੇ ਵੀ ਗੋਗਲਸ ਲਾ ਕੇ ਚਲ ਗਈ ਹੈ, ਕਹਿੰਦੀ ਮੈਂ ਲਾਏ ਤਾਂ ਖੁਦ ਉਹ ਲਾਓ।
ਟੇਢੇ ਲਾਏ ਆ। ਨਹੀਂ, ਵਾਲ ਨਹੀਂ ਬਣਾਣੇ ਹੁਣ, ਕਿਉਂ ਲੱਗ ਗਈਆਂ?
ਮੰਮੀ ਕਹਿੰਦੇ ਬਣਾ ਲਾ, ਸਹੀ ਲੱਗਣਾ ਤੈਨੂੰ। ਮੈਂ ਕਿਹਾ ਚੱਲ ਬਣਾ ਦੋ।
ਮੰਮੀ ਕਹਿੰਦੇ ਨਹੀਂ, ਆਪ ਗਿਆ ਤੂੰ ਝੂਠ ਕਿੱਦਾਂ ਬੋਲਦੀ ਮੰਮੀ ਇਹ?
ਨਹੀਂ, ਮੰਮੀ ਨੇ, ਮੰਮੀ ਤੁਸੀਂ ਗਏ ਨਾ, ਮੰਮੀ ਨੇ ਗਏ।
ਨਹੀਂ, ਮੈਂ ਹੀ ਗਿਆ, ਮੈਂ ਹੀ ਗਿਆ, ਮੈਂ ਹੀ ਗਿਆ।
ਕੋਈ ਇਹਨੂੰ ਵੀ ਚੁੱਪ ਕਰਾ ਲਓ ਕੋਈ, ਚੁੱਪ ਕਰੇ ਭੇਡ ਹੈਂ।
ਕਰਾਓ ਤੁਸੀਂ, ਤੁਸੀਂ ਕਰਾਓ ਤੁਹਾਡੀ ਚੀਜ਼ ਆ ਵੀ ਖੁਦ ਪੈਂਦੀ ਹੈ।
ਮੈਂ ਕਰਾਨਾ ਹੀ ਪਿਆ ਆ, ਤੂੰ ਬਾਲ ਦਾ ਬਾਲ ਆ ਕਰੀ ਜਾਂਦੀ ਆ।
ਮੈਂ ਬਹਿ ਗਈ ਨਾ ਗੱਦੀਆਂ ਲਾ ਕੇ ਬਸ ਹੁਣ ਰੀਸ ਨਹੀਂ ਲੈਣੀ ਨਹੀਂ, ਰੀਸ ਵੀ ਤਾਂ ਲੈਣੀ ਤੇ।
ਅੱਛਾ, ਰੀਸ ਕਰਦੀ ਪੂਰੀ ਪੂਰੀ ਰੀਸ ਕਰਦੀ ਏ। ਹਾਂ, ਹੋ ਗਈ ਤਿਆਰ ਹੈ?
ਹਮ ਮੋਚਨ ਉੱਡਦੀ।
ਵਾਲਾਂ ਦਾ ਸਟਾਈਲ ਦਿਖਾ ਪਹਿਲਾਂ ਆਪਣਾ ਲੋਕਾਂ ਨੂੰ।
ਮੈਂ ਤਾਂ ਦੇਖ ਲਾ ਪਹਿਲਾਂ ਇੱਕ ਵਾਰ, ਮੈਂ ਤਾਂ ਦੇਖ ਲਾ ਇੱਕ ਵਾਰ।
ਹੈ, ਉਹ ਜਦੋਂ ਹੁੰਦੀਆਂ ਨੀ ਉਹ ਜਿਹੜੀਆਂ ਗੇਨਾਂ ਆਈਆਂ ਨਿਗਰੋ ਹੁੰਦੇ ਹੈ।
ਨਹੀਂ ਨਹੀਂ, ਨਿਗਰੋ ਤਾਂ ਬਹੁਤ ਬਰੀਕ ਕਰਦੇ ਆ।
ਹਾਂ,
ਇਹ ਤਾਂ ਮੈਂ ਮੋਟੀਆਂ ਮੋਟੀਆਂ ਰੱਖੀਆਂ ਆ।
ਅੱਛਾ, ਸਾਰੇ ਜਿਹੜੇ ਹੇਅਰ ਡਰੈਸਰ ਹੁੰਦੇ, ਸਾਰੇ ਆਪਣੇ ਆਪ ਨੂੰ ਕਹਿੰਦੇ ਹੁੰਦੇ ਮੈਂ ਤਾਂ ਬਹੁਤ ਵਧੀਆ ਕੀਤਾ ਹੈ।
ਇਹ ਪੰਜਾਬੀ ਇਹ ਇਹ ਨਹੀਂ ਨਹੀਂ, ਇਹ ਪੰਜਾਬੀ ਸਟਾਈਲ ਆ।
ਆ ਤਾਂ ਦੁੱਧ ਪੀ ਲਓ।
ਪੰਜਾਬੀ ਆ ਸਟਾਈਲ।
ਸੋਹਣਾ ਆ। ਜੂਸ ਨਹੀਂ ਮਿਲਣਾ ਹੋਰ, ਖਤਮ ਹੋ ਗਿਆ ਜੂਸ।
ਨਹੀਂ, ਮੈਂ ਨਾ ਇੱਥੇ ਗੱਦੀ ਲੈ ਕੇ ਬਹਿ ਗਈ ਆ, ਨਾਲ ਹੀ ਤੇ ਚਾਰ ਗੱਦੀਆਂ ਰੱਖੀਆਂ ਇਹਨੇ, ਸਾਰਾ ਸੋਫਾ ਖਾਲੀ ਕਰਤਾ ਗੱਦੀਆਂ ਚੱਕ ਕੇ।
ਏਦਾਂ ਹੀ ਕਰਦੇ ਆ। ਇੱਕ ਦਿਨ ਮੈਂ ਸੋਫੇ ਤੇ ਸੁੱਤਾ ਪਿਆ, ਮੇਰੇ ਲਾਗੇ ਗੱਦੀਆਂ ਹੀ ਗੱਦੀਆਂ ਕੀਤੀਆਂ ਪਈਆਂ ਕਿੰਨੀ ਆਲੇ ਦੁਆਲੇ।
ਹਾਂ, ਏਦਾਂ ਹੀ ਕਰਦੀ ਹੈ।
ਹਾਂਜੀ ਬਾਣੋ, ਬਸ ਕਰੋ ਯਾਰ, ਕਿੰਨਾ ਦੁੱਧ ਪੀਣਾ ਹੈ?
ਪੀਊਗੀ, ਇਹ ਕਿਹੜੀ ਰੋਟੀ
ਕੀ ਆ?
ਆ ਲਓ,
ਜੂਸ ਪਿਲਾ ਦਿੰਦੇ, ਰੁਕ ਜਾ, ਦਿੰਦਾ ਆ।
ਦੇ ਲੈ, ਬੋਤਲ ਹੀ ਚੱਕ ਲਈ ਅਗਲੀ।
ਹਾਂ,
ਦੇਖ ਲਓ ਉਹਨੂੰ ਸਹੀ ਕੀ ਸਹੀ ਆ।
ਕਲਾਇੰਟ ਨੂੰ ਪਸੰਦ ਨਹੀਂ ਆਇਆ ਇਹ ਸਟਾਈਲ।
ਫੇਰ ਦੁਬਾਰਾ ਢਾਹ ਤੇ ਕੀ ਚੱਕਰ ਆ?
ਜੂਸ ਦੇ ਦੋ ਬਾਣੋ।
ਉਹ ਦੇ ਤਾਂ ਦਿੱਤਾ ਤੈਨੂੰ, ਚਾਰ ਗਲਾਸ ਪੀ ਗਈ ਆ, ਹੋਰ ਕਿੰਨਾ ਪੀਣਾ ਆ? ਚਾਰ ਜੂਸ ਪੀਣਾ ਨਹੀਂ।
ਵੀਹ ਵਾਰ ਵਾਸ਼ਰੂਮ ਜਾਊਗੀ ਹੁਣ।
ਇਹ ਇਹ ਕੀ ਹੋਇਆ ਮੰਮੀ?
ਉਹ ਪਸੰਦ ਨਹੀਂ ਆਇਆ।
ਬਾਲ ਪੱਟ ਦੇ ਇਹਦੇ ਹੈ, ਸਿਰ ਮਣੀ ਟਿਕਾਂਦੀ ਇਹਦਾ,
ਮੈਂ ਏਦਾਂ ਹੀ ਕਰਨੇ ਪੈਣੇ ਆ, ਏਦਾਂ ਹੀ ਕਰਨੇ ਪੈਣੇ ਆ। ਅ- ਅ- ਹਿੱਲਦੀ ਵੀ ਬਹੁਤ ਆ।
ਇਹਦੇ ਕੰਨ ਤੇ ਮਾਰ।
ਇੱਕ ਤਾਂ ਮੇਰੇ ਕੰਨ 'ਚ ਵੀ ਵੀ ਕਰੀ ਜਾਂਦੀ ਹੈ।
ਉਹ ਕੀ ਆ, ਕੀ ਆ, ਕੀ ਲੈਣਾ, ਕੀ ਲੈਣਾ ਹੈ?
ਜੂਸ ਦੇ ਦੋ।
ਹਾਂ, ਸੋ ਗਈ ਹੈ, ਇਹਨੂੰ ਝੂਲੇ 'ਚ ਪਾ ਦੋ ਹੁਣ, ਸੋ ਜੂਗੀ ਫਿਰ, ਤੰਗ ਹੋ ਗਈ ਵਿਚਾਰੀ ਹੱਥਾਂ 'ਚ।
ਹੈ ਨਹੀਂ ਜੂਸ, ਚੱਲ। ਆਹ ਫੜੀ ਹੋਈ ਆ ਮੈਂ, ਹਿਲਦੀ ਪਈ ਆ ਹਲੇ। ਝੂਲੇ ਚ ਪਾ ਦਈਏ ਇਹਨੂੰ ਫੇ?
ਹਾਂ, ਪਾ ਦੋ, ਤੰਗ ਹੋ ਗਈ
ਝੂਲੇ 'ਚ ਪਾ ਲੈ ਇਹਨੂੰ ਸੌ।
ਚਲੋ।
ਹੈ ਹੱਥਾਂ 'ਚ ਤੰਗ।
ਨਹੀਂ, ਕੀ ਚੱਕਰ ਆ, ਅੱਜ ਮੈਚਿੰਗ ਹੀ ਕਰੀ ਜਾਂਦੇ ਸਾਰੇ ਜਿਹੜੇ ਹੈ?
ਏਦਾਂ ਹੀ ਆ।
ਹੈ, ਅੱਜ ਕਿਹੜਾ ਲਵੈਂਡਰ ਡੇ ਆ?
ਅਸੀਂ ਚੱਲੇ ਆ।
ਹਾਂ,
ਅ, ਅਸੀਂ ਅਸੀਂ ਚੱਲੇ ਟ੍ਰਿਪ ਤੇ।
ਟ੍ਰਿਪ ਤੇ।
ਕਿੱਥੇ ਚੱਲੇ ਆ?
ਅ, ਕਿੱਥੇ ਚੱਲੇ ਮੰਮੀ?
ਅਸੀਂ ਤਾਂ ਮੈਂ ਤਾਂ ਪਾਠ ਤੇ ਚੱਲੀ ਆ।
ਮੈਚਿੰਗ ਕਰਕੇ
ਅਸੀਂ ਚੱਲੇ ਕੈਨੇਡਾ।
ਮੈਂ
ਕੈਨੇਡਾ, ਕੈਨੇਡਾ, ਕੈਨੇਡਾ ਕਹਿੰਦੇ ਸਾਡੇ।
ਕੈਨੇਡਾ ਤੋਂ ਪੰਜਾਬ ਪੰਜਾਬੀ ਆ, ਪੰਜਾਬ ਚ ਆ ਕੇ ਪੰਜਾਬੀ ਵਰਗੀ ਹੋ ਗਈ।
ਨਹੀਂ, ਕੈਨੇਡਾ।
ਮੇਰੀ ਨਹੀਂ, ਮੇਰੀ ਕੁੜੀ ਨਿੱਕੀ ਕਿੱਥੇ ਆ?
ਕੈਨੇਡਾ। ਉਹ ਅੰਦਰ ਡੈਡੀ ਕੋਲ ਆਈ ਆ।
ਉਹ ਸੋ ਗਈ, ਸੋ ਗਈ, ਸੋ ਗਈ,
ਅੱਛਾ, ਉਹ ਸੇਮ ਤਾਂ ਉਹ ਵੀ ਸੀ ਸਾਡੇ ਨਾਲ।
ਨਹੀਂ, ਸੋ ਗਈ ਆ ਉਹ।
ਸੋ ਗਈ ਹੈ।
ਹਾਂ।
ਕੀ ਕਰਨੀ ਹੈ?
ਹਾਂ,
ਤੇਜੂ ਜਾਣਾ ਕਿੱਥੇ? ਜਾਣਾ ਗੱਡੀ ਤੇ?
ਕਿੱਥੇ ਜਾਣਾ ਆ?
ਕਿੱਥੇ ਜਾਣਾ?
ਕਿੱਥੇ ਜਾਣਾ?
ਗੱਡੀ
ਗੱਡੀ ਬਹਿ ਕੇ ਜਾ।
ਗੱਡੀ ਬਹਿਣਾ, ਗੱਡੀ ਬਹਿ ਕਿੱਥੇ ਜਾਣਾ?
ਬਹਿਣਾ ਇਹਨੇ ਤਾਂ।
ਇਹ ਮਾਮੂ ਕੋਲ ਜਾਣਾ।
ਮਾਮੂ ਦੇ।
ਨਹੀਂ, ਆਪਾਂ ਮਾਮੂ ਨੂੰ ਕਿਹਾ ਪੈਟਰੋਲ ਦੇ ਪੈਸੇ ਦੇ।
ਮਾਮੂ ਕੋਲ ਜਾਣ ਲੱਗੇ ਪੁੱਤ ਬਹੁਤ ਟਾਈਮ ਲੱਗਦਾ, ਏਦਾਂ ਨਹੀਂ ਅੱਧੇ
ਐ
ਹਾਂ, ਮਾਮੂ ਨੂੰ ਕਿਹਾ ਪੰਜ ਹਜ਼ਾਰ ਰੁਪਈਆ ਪਾ, ਫੇਰ ਆਨੇ ਆ।
ਘੰਟੇ 'ਚ ਮਾਮੂ ਕੋਲ ਪਹੁੰਚ ਜੂਗੀ।
ਹਾਂ
ਪੰਜ ਹਜ਼ਾਰ ਚ ਸਰ ਜੂਗਾ ਤੁਹਾਡਾ।
ਆ
ਪੰਜ ਹਜ਼ਾਰ ਤੇਲ ਤਾਂ ਪਵਾਵਾਂਗੇ, ਬਾਕੀ ਉੱਥੇ ਜਾ ਕੇ ਦੇ ਦੇਣੇ ਉਹਨਾਂ ਨੇ ਸ਼ਗਨ ਥੋੜੇ ਬਹੁਤੇ।
ਹਾਂ।
ਹੈ,
ਢਿੱਡ ਤਾਂ ਫੇਰ ਵੀ ਨਹੀਂ ਭਰਨਾ।
ਆਹ ਕਿੱਦਾਂ ਮਜੇ ਨਾਲ ਸੁੱਤੀ ਪਈ ਹੈ।
ਇਹ ਸਾਨੂੰ ਰਾਤ ਨੂੰ ਜਗਰਾਤਾ ਕਰਾਉਣ ਦਾ ਜੁਗਾੜ ਕਰਦੀ ਪਈ ਹੈ।
ਇਹ ਹੱਲੇ ਨਾ ਅੱਠ ਵਜੇ ਆ ਸ਼- ਰਾਤ ਦੇ।
ਨਹੀਂ, ਓਦਾਂ ਤਾਂ ਉੱਠ ਜਾਂਦੀ ਛੇ ਵਜੇ ਉੱਠ ਕੇ।
ਇਹ ਅੱਜ ਸੁੱਤੀ ਆ ਨਾ ਇਹਨੇ ਬਸ ਕਹਿੰਦੇ ਅੱਜ।
ਅੱਜ ਵਿਚਾਰੀ ਨੇ ਦੋ ਵਜੇ ਵੀ ਨਹੀਂ ਸੋਣਾ ਲੱਗਦਾ।
ਹਾਂ, ਅੱਗੇ ਤਾਂ ਦੋ ਵਜੇ ਸੋ ਜਾਂਦੀ, ਇੱਕ ਘੰਟੇ, ਇੱਕ ਡੇਢ ਘੰਟੇ ਲਈ। ਅੱਜ ਨਹੀਂ ਇਹ ਸੌਂਦੀ।
ਹਾਂ, ਤੇ ਉਹ ਵੀ ਨਹੀਂ ਸੋਣਾ ਮੈਨੂੰ ਲੱਗਦਾ ਇਹਨੇ।
ਚੀਨ ਟਪਾਕ ਡਮ ਡਮ
ਏਦਾਂ ਕੀਤਾ।
ਹੈ।
ਕਹਿੰਦੀ ਬਸ ਤਿਆਰ ਹੋ ਜਾਓ ਹੁਣ।
ਨਹੀਂ, ਉਹ ਕਰਦੀ ਆ ਹਰੇ ਰਾਮ ਹਰੇ ਰਾਮ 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 ਹਰੇ ਹਰੇ।
ਵਾਣੀ ਉੱਠ ਜਾ ਬੁੱਧੂ, ਦੋ ਵਜੇ ਦੇ ਸੌਂਦੇ ਉਹ ਵਾਣੇ।
ਬਾਣੂ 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 ਬਾਣੀ ਆ ਦੇ ਆ ਗਈ ਠਾਣ।
ਵਾਣੀ ਫ੍ਰੀ ਲਾਈਫ ਬਸ।
ਹੇਜਲ ਏਦਾਂ ਹੇਜਲ ਚਪੇੜ ਮਾਰਨ ਲੱਗੀ ਸੀ ਤੇਰੇ, ਬਾਣੀ ਚਪੇੜ ਮਾਰਨੀ ਬਾਣੀ ਨੇ ਤੇਰੇ।
ਦੇਖ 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 ਨਾ। ਉਹ ਕਾਕੇ ਉੱਠੇ ਨਹੀਂ, ਉਠਾਤੇ ਆ ਤੁਸੀਂ।
ਓਏ ਕਾਕੇ ਉੱਠੇ, ਤੁਸੀਂ ਉਠਾਏ ਆ, ਦਾਦੀ ਆ ਗਏ ਆ।
ਅੱਜ ਰਾਤ ਨੂੰ ਤੂੰ ਰੱਖੀ ਇਹਨੂੰ। ਇਹ ਇਦਾਂ ਥੋੜੇ ਕਰੀਦਾ ਹੁੰਦਾ ਹੇਜੂ, ਇਦਾਂ ਹੌਲੀ ਹੱਥ ਰੱਖੀਦਾ ਹੁੰਦਾ ਦਵਾਈ ਦਾ ਥੋੜੇ ਹੁੰਦਾ।
ਸੌਣ ਨਹੀਂ ਦਿੱਤਾ ਥੋੜੀ ਦੇਰ ਹੇਜਲ ਤੂੰ।
ਹਾਂ, ਹੌਲੀ।
ਛੱਡ ਦੇ, ਛੱਡ ਦੇ, ਛੱਡ ਦੋ ਮੇਰਾ ਬੱਚਾ।
ਨਹੀਂ, ਦੇਖ ਲਾ ਹੁਣ।
ਇਹ ਮੁੜਨ ਵਾਲੀ ਜੀਨਸ ਹੈਗੀ ਏ,
ਹੁਣ ਦੇਖੋ, ਹੁਣ ਤੈਨੂੰ ਥੋੜੀ ਜਿਹੀ ਬੜੀ ਤੈਨੂੰ ਪਤਾ ਲੱਗਣਾ। ਹੁਣ ਤੇਰੇ ਬਾਲ ਨਹੀਂ
ਜੋ ਤੇਰੇ ਵਾਲ ਪੁੱਟਿਆ ਕਰੂਗੀ ਨਾ ਉੱਠ ਕੇ।
ਇੱਥੋਂ ਫੜ ਕੇ ਐ ਕਰਿਆ ਕਰਨਾ ਹੁਣ।
ਪੱਟਣੇ ਇਹਨੇ, ਜੂੜਾ ਪਕੜ ਕੇ ਘੁਮਾਇਆ ਕਰੂਗੀ ਤੇ।
ਹਾਂ ਇਹ ਹਲੇ ਨਹੀਂ, ਵੱਡੀ ਹੋ ਕੇ ਮਾਰੂਗੀ।
ਓਏ ਨਹੀਂ, ਹੁਣੇ ਹੀ ਕੁੱਟਣ ਲੱਗ ਜੂ ਇਹਨੂੰ। ਕੀ ਕਰਦੀ ਹੈ? ਸੁੱਤੇ ਆ ਤੁਸੀਂ ਵੀ ਸੋ ਜਾਓ ਫਿਰ। ਨਹੀਂ, ਇਹਨੇ ਤਾਂ ਇਹ ਦੇਖ ਲੈ,
ਉਹ ਲੱਗਾ
ਉਹ ਸੌਂਗੀ
ਆਪਣੇ ਮੂੰਹ ਕਰਕੇ
ਵਾ ਚੁੱਚੂ ਟੀਵੀ ਇਹਦਾ।
ਆੜੇ ਕਰਕੇ।
ਆਪਣੇ ਮੂੰਹ ਕਰਕੇ ਦੇਖ ਲੈਣ ਹੁੰਦਾ।
ਹਾਂ, ਤੈਨੂੰ ਮੈਂ ਕੀ ਫੜਿਆ?
ਕੀ ਛੱਡ।
ਤੂੰ ਛੱਡ ਦੋ ਮੈਨੂੰ।
ਉੱਠੋ ਯਾਰ, ਇੱਦਾਂ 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 ਕੀ ਕੀਤਾ ਹੈ? ਜੈ
ਬਸ ਇਹ ਜੋ ਹੱਥ ਨਾ ਲਾ।
ਜੈ ਮਾਤਾ, ਜੈ ਮਾਤਾ। ਆ ਲੈ ਆਈ ਆ ਮੰਮੀ ਯਾਰ, ਬਾਹਰੋਂ ਬੱਟੇ ਚੁੱਕ ਕੇ ਲਿਆਈ ਆ।
ਹਾਂ, ਤੇ ਫਿਰ ਇਹ ਖੇਡਦੇ ਹੁੰਦੇ ਸੀ, ਬਹੁਤ ਖੇਡਦੇ ਸੀ ਅੱਗੇ।
ਦੋਨੇ ਜਣੇ ਖੇਡ ਲਓ ਤੁਸੀਂ, ਖੇਡੀ ਆਇਆ ਕਰੋ ਦੋਨੇ ਜਣੇ, ਕੰਮ ਰਹਿਣ ਦਿਆ ਕਰੋ ਕਰਨ ਨੂੰ, ਇਹੀ ਕਰਿਆ ਕਰੋ।
ਆਹੋ,
ਲੈ ਥੱਲੇ ਚੱਲ ਜਾਣਾ, ਵਿੱਚ ਵੜ ਜਾਣਾ ਬੱਟੇ।
ਇਹ ਥੱਲੇ ਖੇਲੇ।
ਪਹਿਲਾਂ ਤਾਂ ਇਹਨੂੰ ਤਾਂ ਸਾਂਭੋ।
ਇੱਥੇ ਠੀਕ ਆ, ਥੱਲੇ ਬਹਿ ਕਰ, ਥੱਲੇ ਸੋਇਆ ਕਰ, ਥੱਲੇ ਖੇਡਿਆ ਕਰ।
ਠੀਕ ਬਥੇਰੇ ਖੇਡੇ ਅਸੀਂ ਅਸੀਂ ਬਹੁਤ ਖੇਡੇ ਆ।
ਗੀਟੇ ਹੈਂ। ਅੱਛਾ,
ਵੱਜ ਗਿਆ ਉਹਦੇ ਉੱਤੇ।
ਇੱਕ ਹੱਥ ਨਾਲ ਚਲਾਉਣਾ ਪਏ।
ਇੱਕ ਹੱਥ ਨਾਲ ਇਹਨੂੰ ਕਿੱਥੋਂ ਖੇਡਣਾ ਆਉਂਦਾ ਹੋਣਾ।
ਇਹ ਕਹਿਣਾ ਕੁੱਤਾ ਖੇਡਣਾ ਏਦਾਂ ਏਦਾਂ, ਕੁੱਤੇ ਦੇ ਥੱਲੇ ਦੀ ਲੰਘਾਉਣਾ,
ਆਹੋ, ਕੁੱਤਾ ਕਹਿੰਦੇ ਸਿੰਮੀ।
ਤੇ ਕੋਠੀ ਵੇਚਦੀ ਪਾਉਣਾ।
ਹਾਂ, ਇਹਨਾਂ ਦੇ ਵੀ ਇਹੀ ਕਹਿੰਦੇ। ਕਹਿੰਦੀ
ਹਾਂ, ਕਹਿਣਾ ਹੁਣ। ਹਾਂ
ਮੂੰਹ ਦੇਖ ਕਿੱਦਾਂ ਬਣਾਉਂਦੀ ਮੰਮੀ,
ਹਾਂ, ਨਹੀਂ ਏਦਾਂ ਥੋੜੋ।
ਕੀ
ਇੱਕ ਕਿਉਂ ਚੱਕਿਆ? ਸਾਰੇ ਚਾਰ ਹੀ ਚੱਕਣੇ ਹੁੰਦੇ।
ਪੈਸੇ ਹੁਣ ਚੱਕਣੇ ਚਾਰ, ਪਹਿਲਾਂ ਤਾਂ ਤਿੰਨ ਇੱਕ ਹੀ ਚੱਕਣਾ ਸੀ, ਹੁਣ ਚੱਕਣੇ ਚਾਰ।
ਇੰਨੇ ਉੱਤੇ ਥੋੜਾ ਮਾਰਨਾ ਹੁੰਦਾ।
ਇੱਦਾਂ ਹੀ ਮਾਰੀ ਦਾ, ਜਿਹੜਾ ਉੱਤੇ ਮਾਰ ਉਹਨੂੰ ਹੀ ਖੇਲਣਾ ਆਉਂਦਾ, ਜਿਹੜਾ ਉੱਤੇ ਮਾਰਦਾ ਹੁੰਦਾ।
ਹੁਣ ਕਿੱਦਾਂ? ਹਾਂ, ਏਦਾਂ ਹੀ।
ਦੱਸੋ ਕਿਹੜਾ?
ਹੋਰ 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 ਲਾ।
ਇੱਧਰਲਾ ਸਭ ਤੋਂ ਮੋਰਲਾ।
ਵਿੱਚ ਥੋੜਾ ਰੱਖਣਾ, ਬਾਹਰ ਕੱਢਣਾ। ਇਹ ਕੋਠੀ ਹੋ ਗਈ,
ਇਹ ਜੇ ਆ ਕਰਦੇ ਮੰਮਾ।
ਦੱਸੋ।
ਆਹ ਕੋਠੀ।
ਲੈ ਲਓ ਹੁਣ, ਖੇਡ ਲਓ, ਖੇਡ ਲਓ ਹੁਣ, ਖੇਡ ਲੈ ਹੁਣ।
ਖੇਲਦੇ ਮੰਮਾ ਪਹਿਲਾਂ ਦੇਖ, ਪਹਿਲਾਂ ਮੰਮਾ ਖੇਲਦੇ। ਚਲ ਮੰਮਾ ਖੇਲਦੇ, ਇੱਕ ਵਾਰ ਰੁਕ ਵੀ। ਇਹ ਜਿਹੜਾ ਖੇਲ ਲੈਂਦੇ।
ਇਹ ਖੇਡਿਆ ਕਰ ਡੇਲੀ, ਡੈਡੀ ਕਹਿੰਦੇ ਸਰਵਾਈਕਲ ਠੀਕ ਹੁੰਦਾ ਇਹਨਾਂ।
ਹਾਂ, ਅੱਗੇ ਭੁੱਲ ਗਈ। ਇਦਾਂ ਹੁੰਦਾ ਸੀ, ਇਦਾਂ ਹੁੰਦਾ ਸੀ, ਭੁੱਲ ਗਈ।
ਏਦਾਂ ਏਦਾਂ।
ਕਿੰਨੇ ਕਿੰਨੇ ਗੇਮ ਖੇਡੀ ਆ ਪੁੱਛ ਲੈ।
ਕਹਿੰਦੇ ਕੀ ਇਹਨੂੰ?
ਹੈਂ?
ਨਹੀਂ, ਪਹਿਲਾਂ ਕੁੱਤਾ, ਫਿਰ ਕੋਠੀ। ਇਹਦਾ।
ਹਾਂ, ਥੱਕ ਗਈ ਹੈਂ?
ਥੋੜ ਜੜਾ ਹੀ ਆ।
ਪਸੀਨੇ ਆ ਗਏ
ਨਹੀਂ।
ਹੈਂ?
ਥੱਕ ਗਈ ਆ?
ਆਹੋ।
ਅੱਛਾ, ਉਹਨਾਂ ਦੇ।
ਗਿੱਟੇ ਖਿਲ ਗਏ।
ਹਾਂ ਹੇਜੂ, ਮੰਮਾ ਨੂੰ ਪੁੱਛੋ ਥੱਕ ਗਏ ਆ?
ਨਹੀਂ, ਹੁਣ ਇਹਨੂੰ ਇਹ ਹੁਣ ਇਹਨੂੰ ਇਹ ਵੀ ਚਾਹੀਦਾ।
ਨਹੀਂ, ਉਹ ਸਿੱਟਦੇ ਨਾ, ਸਿੱਟਦੇ ਨਹੀਂ ਆਈ, ਐਵੇਂ ਮੂੰਹ ਮਾਂ ਚ ਪਾਊਗੀ।
ਕੀ ਸਿੱਟਦੇ ਆ?
ਉਹ ਬੱਟੇ।
ਉਹ ਮੈਂ ਰੱਖਤੇ ਫਰਿੱਜ ਦੇ ਉੱਤੇ ਰੱਖੇ ਆ।
ਹਾਂ, ਫੇਰ ਨੀ ਖੇਡਣਾ।
ਲੈ ਦੱਸੀ ਆ ਉਹਨੂੰ। ਹੈਂ,
ਫਰਿੱਜ ਦੇ ਉੱਤੇ ਹੱਥ ਜਾਣੇ ਨਾ।
ਫੇਰ ਨੀ ਖੇਡਣਾ।
ਅਗਲੇ ਨੇ ਕੁਰਸੀ।
ਕੱਲ ਕੱਲ ਖੇਲਾਂਗੇ, ਕੱਲ ਖੇਲਾਂਗੇ, ਬਾਹਰ ਹੀ ਲਾ ਕੇ ਖੇਲਾਂਗੇ ਨਾ।
ਅੱਛਾ, ਫੇਰ ਖੇਡਣਾ ਆ। ਇਹ ਏਦਾਂ ਕਰੀ ਨਾ, ਮੰਮੀ ਨਾਲ ਖੇਡ ਲਈ ਤੂੰ, ਦੋਨੇ ਜਣੀਆਂ ਖੇਡੀ ਆਇਓ।
ਆਹੋ ਆਹੋ।
ਹੈਂ, ਤੈਨੂੰ ਇੱਕ ਹੋਰ ਗੇਮ ਦੱਸਾਂਗੇ।
ਕੱਲ ਖੇਲਾਂਗੇ।
ਫਿਰ ਉਹ ਛੱਡਦੇ ਟੈਸਟ ਆਹੋ।
ਅਸ਼ਟ ਅਸ਼ਟ ਹੁੰਦੇ ਗੇਮ।
ਫਸਟ ਗੇਮ
ਉਹ ਜਿੱਦਾਂ ਉਹ ਨਹੀਂ ਹੁੰਦਾ, ਲੁੱਡੋ ਨਹੀਂ ਹੁੰਦਾ ਜਿੱਦਾਂ, ਤੈਨੂੰ ਤਾਂ ਲੁੱਡੋ ਵੀ ਨਹੀਂ ਆਉਂਦੀ ਖੇਡਣੀ ਨਾ।
ਏਦਾਂ।
ਹਾਂ, ਲੁੱਡੋ ਆਂਦੀ ਆ, ਖੇਲ ਕੇ ਦੇਖੋ ਮੇਰੇ ਨਾਲ, ਪਤਾ ਲੱਗੂ ਤੁਹਾਨੂੰ ਫਿਰ।
ਚੱਲ ਆ ਖੇਡੀਏ,
ਨਹੀਂ, ਉਹ ਫਿਰ ਤੈਨੂੰ ਕੱਲ ਨੂੰ ਦਿਖਾ ਦਾਂਗੇ, ਦੇਖੀ।
ਚਲੋ।
ਕੱਲ ਨੂੰ ਲੁੱਡੋ ਖੇਲਾਂਗੇ।
ਆਹੋ।
ਆਹੋ।
ਹੇਜੂ, ਨਾਲ ਰੱਖਾਂਗੇ ਇੱਕ ਸ਼ਰਤ।
ਹੂੰ।
ਹੈਂ,
ਪਰ ਇਹ ਇਹ ਨੂੰ ਸੁਲਾ
ਜੇ
ਚੈਲੰਜ।
ਇਹ ਨੂੰ ਸੁਲਾਵਾਂਗੇ ਪਹਿਲਾਂ।
ਹੇਜਲ ਨੂੰ ਸੁਲਾਵਾਂਗੇ।
ਨਾ ਕਹਿੰਦੀ ਇਹਨੇ ਨੀ ਖੇਲਣਾ।
ਚੱਲ ਗਈ।
ਪਾ ਚਾਰ ਚਾਈ ਨੂੰ ਇੱਕ ਨੇ ਹੋਣਾ।
ਨਾ, ਗੇਮਾਂ ਤਾਂ ਗਈਆਂ, ਕੋਈ ਖਾਣ ਪੀਣ ਨੂੰ ਵੀ ਪ੍ਰੋਗਰਾਮ ਬਣਾ ਲਿਓ।
ਅੱਧਾ ਨਹੀਂ, ਪਹਿਲਾਂ ਇਹ ਤੁਸੀਂ ਜਰਾਬਾਂ ਕਿਉਂ ਪਾਈ ਹੋਈ ਹੈ?
ਖਾਣ ਪੀਣ ਨੂੰ ਕਹਿੰਦੇ ਰੱਖ ਲਿਓ, ਕਹਿੰਦੇ ਗੇਮ ਰੱਖਣੀ ਤਾਂ।
ਮੱਛਰ ਤੋਂ।
ਡੈਡੀ ਨੇ ਜਰਾਬਾਂ ਪਾਈਆਂ ਹੋਈਆਂ।
ਮੱਛਰ ਲੱਗਦਾ।
ਹੈਂ, ਗਰਮੀ ਹੋ, ਠੰਡ ਹੋ ਗਈ ਆ ਤਾਂ ਕਰਕੇ।
ਹਾਂ, ਇਹ ਦੁਪਹਿਰ ਦੀਆਂ ਪਾਈਆਂ ਤੇ।
ਇਹ ਮੱਛਰ ਤੋਂ ਮੱਛਰ ਕਈਆਂ ਨੂੰ ਬਾਹਰ,
ਗਰਮੀ ਨੀ ਲੱਗਦੀ ਤੁਹਾਨੂੰ?
ਓ ਮੱਛਰ ਤੋਂ ਓਡੋਮੋਸ ਪਈ ਆ, ਉਹ ਲਾ ਲਓ।
ਫਿਰ ਕਈਆਂ ਨੂੰ ਨਹੀਂ ਲੱਗਦੀ ਉਹ।
ਐ ਕਹਿੰਦਾ ਡੈਡੀ ਏਦਾਂ ਨਹੀਂ, ਮੈਂ ਤੁਸੀਂ ਜਰਾਬਾਂ ਨਹੀਂ ਪਾਣੀਆਂ ਗਰਮੀ ਚ ਨਹੀਂ ਜਰਾਬਾਂ ਤੁਸੀਂ ਥੋੜ੍ਹਾ ਪਾਣੀਆਂ।
ਆਹੋ। ਬਿਮਾਰ ਲੱਗਦੀ ਆ ਪਤਾ।
ਨਹੀਂ, ਇਹ
ਨਹੀਂ ਨਹੀਂ, ਆਹੋ, ਜਰਾਬਾਂ ਵੀ
ਤੇ ਸਰ ਵੀ ਬੰਦਿਆ ਹੋਇਆ ਤੇ ਜਰਾਬਾਂ ਵੀ।
ਇਹ ਪਤਲੀਆਂ ਜਰਾਬਾਂ ਪਤਲੀਆਂ।
ਨਹੀਂ। ਜਾਂ ਪਤਲੀਆਂ ਕਿੱਥੋਂ ਆ ਜਰਾਬਾਂ ਪਤਲੀਆਂ ਆ?
ਹਾਂ।
ਕੌਣ ਕਹਿੰਦਾ? ਦੱਸਿਓ ਕਮੈਂਟ ਕਰਕੇ ਕਿ ਜਰਾਬਾਂ ਕਹਿੰਦੇ ਪਤਲੀਆਂ ਆ।
ਉਹ ਬੇਟਾ ਨਹੀਂ, ਉਹ ਜਾਲੀਦਾਰ ਆ।
ਮੋਟੀਆਂ ਕਿਹੜੀਆਂ ਹੁੰਦੀਆਂ ਫਿਰ?
ਗਾੜੀ ਇਹ ਵਿੱਚ ਏਸੀ ਲੱਗਾ।
ਇੱਕ ਉਹ ਇੱਕ ਨਹੀਂ, ਉਹ ਗਮਲਾ ਨਹੀਂ ਹੁੰਦਾ, ਗਮਲੇ ਦੇ ਥੱਲੇ ਸ਼ੇਕ ਕਰੀਦਾ ਹੁੰਦਾ ਇੱਕ, ਉਹ ਕਰ ਲਓ ਇਹਦੇ ਥੱਲੇ।
ਇਹ ਜਾਲੀਦਾਰਾਂ ਦੇ ਮੱਛਰ ਕਿੱਥੇ ਆਏ?
ਏਸੀ ਲੱਗਾ ਹੈ ਵਿੱਚ ਇਹਦੇ। ਏਸੀ ਲੱਗਾ ਆ।
ਹਾਂ,
ਹਾਂ, ਜਾਲੀਦਾਰਾਂ ਦਾ ਮੱਛਰ ਇਹਦੇ ਵਿੱਚ ਵੀ ਆਣੇ ਫਿਰ।
ਹਾਂ।
ਮੇਰਾ ਈਅਰਿੰਗ ਗਿਰ ਡਿੱਗ ਗਿਆ।
ਏਅਰਿੰਗਸ ਕਿਤੇ ਸੋਨੇ ਦਾ ਸੀ?
ਜਿੱਦਾਂ ਮਰਜ਼ੀ ਹੋਵੇ, ਜਿਹੜਾ ਮਰਜ਼ੀ ਹੋਵੇ।
ਹੈਂ,
ਮਿਲ ਗਿਆ। ਇੱਦਾਂ ਦੇ ਤਾਂ ਹੈਗੇ ਪਲਾਸਟਿਕ ਦੇ ਹੋਰ ਪਏ।
ਇਹ ਆਦੇ ਆ।
ਇਹ ਪਲਾਸਟਿਕ ਦੇ ਨਹੀਂ, ਲੋਹੇ ਦੇ ਆ।
ਇਹ ਲੋਹੇ ਦੇ ਆ।
ਆਹੋ, ਪਲਾਸਟਿਕ ਦੇ ਨਹੀਂ ਹੈਗੇ।
ਲੋਹੇ ਦੇ ਉਹ ਬਹੁਤ ਪਏ ਆ ਆਪਣੇ।
ਕਿੰਨੇ ਪਏ?
ਉਹ ਵੱਡੇ ਆ, ਇਦਾਂ ਦੇ ਨਹੀਂ ਮੈਂ ਪਾਉਂਦੀ, ਇਹ ਪਲੇਨ ਜਿਹੇ ਆ ਨਾ ਹੁਣ ਤਾਂ।
ਨਿੱਕੇ ਨਿੱਕੇ ਆ, ਨਿੱਕੇ ਨਿੱਕੇ।
ਨਿੱਕੇ ਨਿੱਕੇ ਪਏ ਹੋਣੇ ਆ ਮੰਮੀ,
ਆਹ ਦੇਖ ਲਈ ਮੈਂ,
ਆਹੋ, ਨਿੱਕੇ ਨਿੱਕੇ ਹੈਗੇ ਪਏ,
ਹਨਾ,
ਦੇਖੇ ਹੋਏ ਆ,
ਬਹੁਤ ਪਏ ਆ।
ਪਲਾਸਟਿਕ ਵਾਲੇ।
ਦੇਖੇ ਹੋਏ ਮੈਂ।
ਚੱਲ ਫਿਰ ਦੌੜ, ਚੱਲ ਅੰਦਰ, Get out,
ਕਿਉਂ? ਠੀਕ ਹੈ।
ਨੌਨਸੈਂਸ। ਚਲੋ ਜੀ, ਮਿਲਦੇ ਆ ਤੁਹਾਨੂੰ ਅਗਲੇ ਵਲੋਗ ਦੇ ਵਿੱਚ। I hope ਤੁਹਾਨੂੰ ਵਲੋਗ ਪਸੰਦ ਆਇਆ ਹੋਊਗਾ।